ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਰ ਇਹ ਜੀ ਗੱਲ ਜੀ ਕਹਾਂ ਜਾਂ ਨਾ ਕਹਾਂ, ਇਹਦਾ ਫਾਇਦਾ ਨਹੀਂ ਕੋਈ ਵੀ ਹੈਗਾ, ਹਨਾ। ਚਲੋ ਇੱਕ ਆਪਦੀ ਤਸੱਲੀ ਲਈ ਕਹਿ ਦਈਦਾ, ਹਨਾ, ਕਿਉਂਕਿ ਜਿਹੜੇ ਬਲੌਗਸ ਨੂੰ ਵਾਚ ਕਰਦੇ ਨੇ ਨਾ, ਮਤਲਬ ਤੁਸੀਂ ਲਾ ਲਓ ਵੀ 60% ਇੱਦਾਂ ਦੇ ਨੇ ਜਿਨ੍ਹਾਂ ਨੇ ਚੈਨਲ ਬਲੌਗ ਦੇਖਣਾ ਡੇਲੀ ਆ, ਬਟ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈਗਾ। ਜਦ ਜੇ ਤੁਸੀਂ ਸਬਸਕ੍ਰਾਈਬ ਕਰ ਵੀ ਦੇਵੋਗੇ ਤਾਂ ਕੀ ਜਾਣਾ, ਹੈ ਨਾ। ਚਲੋ ਮੈਨੂੰ ਜਿਹੜਾ ਬੰਦਾ ਇਹ ਕੰਮ ਕਰਦਾ ਹੈ, ਉਹਨੂੰ ਇੰਨੀ ਕੁ ਖੁਸ਼ੀ ਹੋ ਜਾਂਦੀ ਆ ਵੀ ਹਾਂ, ਮੇਰੇ ਇੰਨੇ ਸਬਸਕ੍ਰਾਈਬਰ ਹੈਗੇ ਨੇ, ਹੈ ਨਾ। ਕਹਿੰਦੇ ਹੁੰਦੇ ਨੇ ਕੁਛ ਕੰਮ ਕਿਸੇ ਦੀ ਖੁਸ਼ੀ ਲਈ ਵੀ ਕਰ ਲਿਆ ਕਰੋ, ਹੈ ਨਾ। ਆਪਦੀ ਖੁਸ਼ੀ ਲਈ ਤਾਂ ਆਪਾਂ ਹਰ ਰੋਜ਼ ਕੁਛ ਨਾ ਕੁਛ ਕਰਦੇ ਹਾਂ। ਬਾਕੀ ਚਲੋ ਜੀ ਆਪਦੀ ਹਰ ਇੱਕ ਦੀ ਮਰਜ਼ੀ ਆ, ਹੈ ਨਾ। ਚਲੋ ਤੁਸੀਂ ਦੇਖਦੇ ਹੋ, ਉਹਦੇ ਲਈ ਵੀ ਤੁਹਾਡਾ thank you. ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰ ਵੀ ਦੇਵੋਗੇ ਤਾਂ ਤੁਹਾਡਾ ਉਸ ਤੋਂ ਵੀ ਵੱਧ thank you. ਬਸ ਜੀ ਇੱਥੇ ਆਪਾਂ ਲੱਗੇ ਹਾਂ ਜੀ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਹੈ, ਕੰਮ ਕਾਰ ਆਪਾਂ ਕਰ ਲਏ ਜੀ ਸਾਰੇ ਘਰ ਦੇ। 9 ਕੁ ਵੱਜਣ ਵਾਲੇ ਨੇ, ਹਾਂਜੀ 9 ਕੁ ਵੱਜਣ ਵਾਲੇ ਸੀਗੇ। ਘਰ ਦੇ ਕੰਮ ਕਰ ਕਰਕੇ ਆਪਾਂ ਹੋ ਗਏ ਸੀ ਫ੍ਰੀ। ਬਸ ਜੀ ਹੁਣ ਮੈਂ ਲੱਗੀ ਸੀ, ਨਹਾ ਕੇ ਆਈ ਸੀ ਨਾ, ਮੈਨੂੰ ਇਹ ਸੀਗਾ ਮੈਂ ਕਿਹਾ ਚੱਲ ਸਿਰ ਨਹਾ ਕੇ ਆਉਂਦੀ ਹਾਂ। ਇੱਕ ਤਾਂ ਜੀ ਨਾ ਹੇਅਰ ਫਾਲ ਦੀ ਇੰਨੀ ਪ੍ਰੋਬਲਮ ਆ ਨਾ ਬਹੁਤ, ਕੁਛ ਦੇਰ ਰੁਕ ਗਈ ਸੀਗੀ, ਹੁਣ ਫੇਰ ਇਹ ਚੀਜ਼ ਦੀ ਪ੍ਰੋਬਲਮ ਹੋ ਗਈ। ਪਤਾ ਨਹੀਂ ਕਿਉਂ ਆਉਂਦੀ ਹੈ ਇਹ ਦਿੱਕਤ ਇੰਨੀ, ਪਤਾ ਨਹੀਂ ਆਪਦੀ ਸਾਂਭ ਸੰਭਾਲ ਘੱਟ ਆ ਜੀ ਵੀ ਤਾਂ ਆਉਂਦੀ ਹੈ ਇਹ ਚੀਜ਼ ਦੀ। ਬਸ ਜੀ ਮੈਂ ਸਿਰ ਹਜੇ ਉੱਦਾਂ ਸਿਰ ਵਾਹੁਣਾ ਸੀਗਾ, ਕਿਉਂਕਿ ਮੈਂ ਜ਼ਿਆਦਾ ਗਿੱਲੇ ਵਾਲ ਥੋੜ੍ਹੇ ਜਿਹੇ ਘੱਟ ਵਾਹੁੰਦੀ ਹਾਂ, ਪਰ ਫਿਰ ਵੀ ਵਾਲਾਂ ਦੀ ਜਿਹੜੀ ਪ੍ਰੋਬਲਮ ਆ ਉਹ ਰਹਿੰਦੀਆਂ ਹੀ ਰਹਿੰਦੀਆਂ ਨੇ ਨਾ। ਇੱਥੇ ਲੱਗੀ ਸੀ ਜੀ ਮੈਂ ਰੋਟੀ ਖਾਣ, ਬਾਕੀ ਸਾਰਿਆਂ ਨੇ ਖਾ ਲਈ ਸੀ, ਮੈਂ ਇਕੱਲੀ ਰਹਿੰਦੀ ਸੀ, ਕਿਉਂਕਿ ਮੈਨੂੰ ਇਹ ਸੀ ਮੈਂ ਕਿਹਾ ਵੀ ਮੈਂ ਨਹਾ ਕੇ ਵੀ ਫੇਰ ਖਾਂਦੀ ਹਾਂ, ਕਿਉਂਕਿ ਆਪਾਂ ਅੱਜ ਹੈਗਾ ਜਾਣਾ। ਬਾਕੀ ਤੁਸੀਂ ਥੋੜ੍ਹੀ ਜਿਹੀ ਅੰਦਾਜ਼ਾ ਤਾਂ ਲਾ ਲਿਆ ਹੋਊਗਾ ਨਾ ਵੀ ਇਹ ਸੂਟ ਕਦੇ ਘਰ ਦੇਖਿਆ ਨਹੀਂ ਹੈਗਾ, ਤਾਂ ਕਰਕੇ ਹੱਸਦੀ ਹਾਂ ਜੀ। ਬਸ ਜੀ ਫਿਰ ਮੈਨੂੰ ਇਹ ਸੀ ਚਲ ਜਾਣਾ ਤਾਂ ਹੈਗਾ ਸੀ, ਪਰ ਮੈਨੂੰ ਇਹ ਹੋ ਜਾਂਦਾ ਨਾ ਵੀ ਕੁਛ ਨਾ ਕੁਛ ਇਹ ਟਾਈਮ ਨਾ ਮੈਂ ਘਰ ਰੋਟੀ ਖਾਂਦੀ ਨਹੀਂ ਹੈਗੀ, ਕਿਉਂਕਿ ਮੈਂ ਰੋਟੀ ਖਾਂਦੀ ਹੁੰਦੀ ਹਾਂ ਲੇਟ 10-11 ਵਜੇ, ਜਿਵੇਂ ਰੈਗੂਲਰ 'ਚ ਆਦਤ ਬਣੀ ਹੋਈ ਆ। ਪਰ ਮੈਨੂੰ ਇਹ ਸੀ ਮੈਂ ਕਿਹਾ ਵੀ ਚਲੋ ਜਾਣਾ ਹੈ ਤਾਂ ਇੱਕ ਰੋਟੀ ਖਾ ਕੇ ਵੀ ਫਿਰ ਚੱਲਦੇ ਹਾਂ, ਫਿਰ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਕਿੱਥੇ ਜਾਣਾ ਹੈ, ਹੈ ਨਾ। ਅਸੀਂ ਤੁਹਾਨੂੰ ਵੀ ਮਿਲਾਉਂਦੇ ਹਾਂ, ਨਾਲੇ ਖੁਦ ਮਿਲਦੇ ਹਾਂ ਨਾ। ਵੈਸੇ ਮੈਂ ਜਿਸ ਦਿਨ ਦੀ ਇਹ ਘਰ ਦੇ ਵਿੱਚ ਮੈਰਿਜ ਹੋ ਕੇ ਆਈ ਹਾਂ ਨਾ, ਉਸ ਦਿਨ ਦੀ ਮੈਂ ਫਸਟ ਟਾਈਮ ਉਹਨਾਂ ਨੂੰ ਮਿਲਣਾ ਸੀਗਾ, ਅਤੇ ਫਿਰ ਨਾਲੇ ਤੁਹਾਡੇ ਨਾਲ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਨਾ ਵੀ ਕਿੱਦਾਂ ਦਾ ਲੱਗਿਆ ਉਹਨਾਂ ਦਾ ਨੇਚਰ, ਉਹਨਾਂ ਨੂੰ ਮਿਲ ਕੇ ਸਾਨੂੰ ਕਿਵੇਂ ਲੱਗਿਆ ਇਹ, ਹੈ ਨਾ। ਬਸ ਜੀ ਹੁਣ ਸਾਰੇ ਤਿਆਰ ਨੇ ਅਤੇ ਆਪਾਂ ਵੀ ਬਸ ਰੋਟੀ ਖਾ ਲਈਏ, ਰੋਟੀ ਖਾ ਕੇ ਫਿਰ ਹੋਣ ਲੱਗਦੇ ਹਾਂ ਤਿਆਰ। ਤਿਆਰ ਤਾਂ ਚਲੋ ਗਰਮੀ 'ਚ ਤਾਂ ਜੀ ਕਾਹਦੀ ਤਿਆਰੀ ਬਿਆਰੀ ਆ, ਹੈ ਨਾ। ਬਾਕੀ ਜਿਵੇਂ ਹੁਣ ਤੁਸੀਂ ਮੈਨੂੰ ਡੇਲੀ ਬਲੋਗਿੰਗ ਦੇ ਵਿੱਚ ਦੇਖਦੇ ਹੀ ਹੋ, ਹੈ ਨਾ, ਵੀ ਆਪਾਂ ਇੰਨੀ ਬਾਹਲੀ ਤਿਆਰੀ ਬਿਆਰੀ ਵਾਲੇ ਹੈ ਨਹੀਂ ਗੇ, ਕਿਉਂਕਿ ਜੀ ਜਿਹੜਾ ਜਿੱਦਾਂ ਦਾ ਹੈਗਾ ਨਾ ਉਹਨੇ ਉੱਦਾਂ ਦਾ ਹੀ ਰਹਿਣਾ ਹੁੰਦਾ, ਥੋੜ੍ਹਾ ਬਹੁਤਾ ਫਰਕ ਪੈਂਦਾ ਹੁੰਦਾ, ਬਾਹਲੀ ਚੇਂਜ ਨਹੀਂ ਆਉਂਦੀ ਹੁੰਦੀ ਇਨਸਾਨ 'ਚ।
ਸਿਰ ਵਾਹ ਲਿਆ ਸੀ, ਸਿਰ ਵਾਹ ਕੇ ਮੈਂ ਹਜੇ ਫਿਲਹਾਲ ਲਾ ਲਿਆ ਸੀ ਕਲਚਰ, ਕਿਉਂਕਿ ਮੈਨੂੰ ਇਹ ਸੀ, ਮੈਂ ਕਿਹਾ ਵੀ ਜਦੋਂ ਤੱਕ ਜਾਣਾ, ਕਿਉਂਕਿ ਸਾਡਾ ਘੰਟਾ ਸਵਾ ਕੁ ਘੰਟੇ ਦਾ ਰਸਤਾ ਹੈਗਾ ਸੀ। ਮੈਂ ਕਿਹਾ ਵੀ ਕੰਘੀ ਨਾਲ ਲੈ ਲੂੰਗੀ, ਵੀ ਉਹਦੇ ਵਿੱਚ ਗੱਡੀ ਦੇ ਕਰ ਲੂੰਗੀ, ਫਿਰ ਵੀ ਜੂੜਾ ਕਰ ਲੂੰਗੀ, ਹੈ ਨਾ। ਕਿਉਂਕਿ ਗਰਮੀ ਕਰਕੇ ਜੀ ਖੁੱਲ੍ਹੇ ਵਾਲ ਛੱਡੇ ਨਹੀਂ ਜਾਂਦੇ, ਪੋਨੀ ਤੋਂ ਵੀ ਕਾਣ ਜਾਂਦੀ ਹੈ ਜੀ। ਆਪਾਂ ਤਾਂ ਹੈਗੇ ਆ ਜੂੜੇ ਦੇ ਫੈਨ। ਹੈਂ, ਇੱਧਰ ਦੇਖੋ ਜੀ, ਮੇਰੇ ਪੁੱਤ ਦੀ ਤਿਆਰੀ ਵਿਆਰੀ ਚੱਲ ਰਹੀ ਹੈ ਨਾ। ਕਹਿੰਦੇ ਹੁੰਦੇ ਇਹ ਉਮਰ ਨਾ ਇੱਦਾਂ ਦੀ ਹੈ, ਥੋੜ੍ਹੀ ਜਿਹੀ ਜ਼ਿਆਦਾ ਹੀ ਖੂਨ ਉਬਾਲੇ ਮਾਰਦਾ ਹੁੰਦਾ ਬੰਦੇ ਦਾ ਨਾ। ਆਪਦੇ ਆਪ ਨੂੰ ਇਹ ਲੱਗਦਾ ਹੁੰਦਾ ਵੀ ਹਾਂਜੀ ਮੈਂ ਹੀ ਸੋਹਣਾ, ਮੇਰੇ ਤੋਂ ਸਾਰੀ ਦੁਨੀਆ ਥੱਲੇ ਫਿਰਦੀ ਹੈ ਨਾ। ਵੀ ਇਹ ਉਮਰ ਹੈ ਹੀ ਇੱਦਾਂ ਦੀ ਆ ਜਿਹਦੇ ਵਿੱਚ ਥੋੜ੍ਹਾ ਜਿਹਾ ਆਪਦਾ ਆਪ ਦੀ ਅਹਿਮੀਅਤ ਵੱਧ ਲੱਗਦੀ ਹੈ। ਬਸ ਜੀ, ਇੱਥੇ ਹੋ ਗਈ ਸੀ ਆਪਣੀ ਫਾਈਨਲ ਲੁੱਕ। ਦੇਖੋ ਕਿੱਦਾਂ ਦੀ ਲੱਗੀ ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਕਿਵੇਂ ਲੱਗੀ, ਕਿਉਂਕਿ ਸਿੰਪਲ ਦਾ ਸੂਟ ਸੀਗਾ ਕਾਟਨ ਦਾ, ਤਾਂ ਕਰਕੇ ਬਸ ਇਹੀ ਵੇਅਰ ਕੀਤਾ ਸੀਗਾ ਆਪਾਂ। ਕੁਛ ਖਾਸ ਨਹੀਂ ਸੀ, ਬਸ ਆਮ ਦੀ ਤਰ੍ਹਾਂ ਜਿਵੇਂ ਰੈਗੂਲਰ 'ਚ ਬਸ ਲਿਪਸਟਿਕ ਲਗਾ ਕੇ ਆਪਾਂ ਤਿਆਰ ਹੋ ਗਏ ਸੀ। ਹੋਰ ਆਪਾਂ ਮੇਕਅਪ, ਆਪਾਂ ਨੂੰ ਇੰਨੀ ਬਾਹਲੀ ਨੌਲੇਜ ਵੀ ਨਹੀਂ ਹੈਗੀ, ਅਤੇ ਆਪਾਂ ਇੰਨੇ ਜਿਹੜੀਆਂ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਉਹ ਆਪਾਂ ਕਦੇ ਇਕੱਠੇ ਵੀ ਨਹੀਂ ਕੀਤੀਆਂ ਹੈਗੀਆਂ ਬਾਹਲੀਆਂ। ਬਸ ਜੀ, ਇੱਥੇ ਆਪਾਂ ਚੱਲ ਪਏ ਸੀ, ਜਾ ਰਹੇ ਸੀਗੇ ਬਸ ਅਸੀਂ। ਅੱਧਾ ਕੁ ਰਸਤਾ ਕੱਢ ਲਿਆ ਸੀ, ਅੱਧਾ ਕੁ ਸਾਡਾ ਰਹਿੰਦਾ ਸੀਗਾ। ਇਹ ਹੈਗਾ ਸਰਹੰਦ ਤੋਂ ਚੰਡੀਗੜ੍ਹ, ਚੰਡੀਗੜ੍ਹ ਰੋਡ ਸ਼ਾਇਦ। ਹਾਂਜੀ, ਮੈਨੂੰ ਲੱਗਦਾ, ਮੈਨੂੰ ਇੰਨਾ ਕੁਛ ਬਾਹਲੀ ਨੌਲੇਜ ਜਿਹੀ ਹੈ ਨਹੀਂ ਇਹ ਚੀਜ਼ਾਂ ਦੀ। ਜਾਣੀ ਸਰਹੰਦ ਤੋਂ ਜਿਹੜਾ ਚੰਡੀਗੜ੍ਹ ਸਾਈਡ ਜਾਂਦਾ ਰੋਡ, ਉਹ ਰੋਡ 'ਤੇ ਸੀਗੇ ਆਪਾਂ। ਇਹ ਇੱਥੋਂ ਅੱਗੇ ਆਪਾਂ ਜਾਣਾ ਏ ਪਿੰਡ ਵਿੱਚ। ਕਿਹੜੇ ਪਿੰਡ ਵਿੱਚ ਜਾਂਦੇ ਹਾਂ, ਕੌਣ ਨੇ ਆਪਣੇ, ਹੈ ਨਾ। ਤੁਸੀਂ ਵੀ ਫਸਟ ਟਾਈਮ ਇਹ ਸੁਣਿਆ ਇਹ ਚੀਜ਼ ਵੀ ਇੱਧਰ ਵੀ ਕਿਹੜੀ ਜਗ੍ਹਾ, ਕਿਉਂਕਿ ਸਰਹੰਦ ਦਾ ਚਲੋ ਇਹ ਹੈ ਜੀ ਆਪਣੇ ਵੀ ਨਾਨਕੇ ਨੇ ਫਤਿਹ ਉਹਨਾਂ ਦੇ, ਮੇਰੇ ਨਨੌਰੇ ਨੇ, ਮੀਨਸ ਸਾਡੇ ਮੰਮੀ ਦੇ ਪੇਕੇ ਨੇ ਨਾ ਜੀ ਸਰਹੰਦ, ਹੈ ਨਾ। ਮਤਲਬ ਇੱਧਰਲੀ ਸਾਈਡ ਆਪਣੀ ਹੈ ਨਹੀਂ ਸੀ ਰਿਸ਼ਤੇਦਾਰੀ, ਇਹ ਆਪਣੀ ਰਿਸ਼ਤੇਦਾਰੀ ਬਣ ਹੈਗੀ ਬਹੁਤ ਦੇਰ ਦੀ ਹੈ, ਬਟ ਇੱਥੇ ਆਪਾਂ ਪਹੁੰਚਣਾ ਸੀਗਾ। ਇਹ ਨੇ ਜੀ ਮਾਸੀ ਜੀ ਔਰ ਮਾਸੜ ਜੀ। ਇਹਨਾਂ ਨੂੰ ਨਾ ਐਕਚੁਅਲੀ ਤੁਸੀਂ ਯਕੀਨ ਨਹੀਂ ਕਰ ਸਕਦੇ ਹੈਗੇ, ਮੰਮੀ ਨੇ ਮਤਲਬ ਪਹਿਲਾਂ ਬਹੁਤ ਜ਼ਿਆਦਾ ਸੀ ਇਹਨਾਂ ਦਾ, ਜਦੋਂ ਅਨਮੈਰਿਡ ਸੀਗੇ, ਫਿਰ ਮੈਰਿਜ ਹੋਈ ਤੋਂ ਵੀ ਬਾਅਦ ਵੀ, ਹੈ ਨਾ, ਵੀ ਵਰਤ ਬਾਰ ਆ, ਹੈ ਨਾ। ਪਰ ਮੈਰਿਜ ਹੋਈ ਤੋਂ ਬਾਅਦ ਚਲੋ ਹਰ ਇੱਕ ਆਪਦੀ ਆਪਦੀ ਲਾਈਫ ਦੇ ਵਿੱਚ ਬਿਜ਼ੀ ਹੋ ਜਾਂਦਾ ਹੁੰਦਾ, ਹੈ ਨਾ। ਮੰਮੀ ਲਾ ਲਓ ਤੁਸੀਂ ਤਕਰੀਬਨ 40 ਸਾਲ ਮਗਰੋਂ ਮਿਲੇ ਨੇ ਇਹਨਾਂ ਨੂੰ। ਮਿਲੇ ਵੀ ਇੱਦਾਂ, ਹੈ ਨਾ, ਵੀ ਕਿਉਂਕਿ ਇਹ ਮਾਸੜ ਜੀ ਨਾ ਸੁਸਾਇਟੀ ਜਿਹੜੀ ਬੈਂਕ ਹੁੰਦੀ ਆ ਮਤਲਬ, ਹੈ ਨਾ, ਕੋਆਪਰੇਟ ਬੈਂਕ, ਹਾਂਜੀ, ਉਹਦੇ ਵਿੱਚ ਜੋਬ ਕਰਦੇ ਸੀਗੇ। ਹੁਣ ਤਾਂ ਚਲੋ ਰਿਟਾਇਰ ਹੋ ਗਏ।
ਇਹਨਾਂ ਨੇ ਨਾ ਮਤਲਬ ਜਿਵੇਂ ਚਲੋ ਆਪਾਂ ਜਿਹੜੇ ਉਹਦੇ ਵਿੱਚ ਕਰਦੇ ਨੇ, ਫਿਰ ਇਹਨਾਂ ਨੇ ਅੱਗੇ ਤੋਂ ਅੱਗੇ ਉਹ ਕਰ ਕਰਕੇ ਨਾ ਅਤੇ ਸਾਡਾ ਨੰਬਰ ਲਿਆ, ਹੈ ਨਾ, ਵੀ ਜਿਹੜੇ ਮਤਲਬ ਸਾਨੂੰ ਕੋਆਪਰੇਟ ਬੈਂਕ ਲੱਗਦੇ ਉਹਨਾਂ ਤੋਂ, ਹੈ ਨਾ, ਵੀ ਸਾਨੂੰ ਐਂ ਕਰਕੇ ਐਂ ਵੀ ਇਹਨਾਂ ਨੂੰ ਨਾਮ ਯਾਦ ਸੀਗਾ ਡੈਡ ਜੀ ਉਹਨਾਂ ਦਾ, ਵੀ ਐਂ ਕਹਿੰਦੇ ਵੀ ਸਾਨੂੰ ਨੰਬਰ ਦਿਓ। ਚਲੋ ਫਿਰ ਇਹਨਾਂ ਨੇ, ਹੈ ਨਾ, ਉਹਨਾਂ ਤੋਂ ਨੰਬਰ ਲੈ ਕੇ ਫਿਰ ਫੋਨ ਕੀਤਾ। ਫੋਨ ਕਰਕੇ ਘਰੇ ਚਲੋ ਮੰਮੀ ਉਹਨਾਂ ਨਾਲ, ਡੈਡ ਜੀ ਉਹਨਾਂ ਨਾਲ ਗੱਲ ਹੋਈ, ਹੈ ਨਾ। ਵੈਸੇ ਅਸੀਂ ਉਹਨਾਂ ਬਾਰੇ ਸੁਣਿਆ ਜ਼ਰੂਰ ਹੋਇਆ ਸੀ, ਚਲੋ ਮਿਲੇ ਫਸਟ ਟਾਈਮ ਸੀਗਾ। ਇਹਨਾਂ ਦੇ ਵੀ ਬੇਟਾ ਇੱਕ, ਉਹ ਆਸਟ੍ਰੇਲੀਆ ਸੈਟਲ ਹੈ ਅਤੇ ਆਪਦੇ ਬੱਚਿਆਂ ਦਾ ਆਪਦੀ ਮਤਲਬ ਵਿਦ ਫੈਮਿਲੀ ਉੱਧਰ ਸੈਟਲ ਹੈ। ਇਹ ਵੀ ਜਾ ਕੇ ਆਏ ਹੋਏ ਨੇ, ਹੁਣ ਵੀ ਇਹਨਾਂ ਨੇ ਕੁਛ ਦੇਰ ਤੱਕ ਜਾਣਾ ਹੈ। ਐਕਚੁਅਲੀ ਨਾ ਇਹਨਾਂ ਨੂੰ ਥੋੜ੍ਹੀ ਜਿਹੀ ਲੱਤ ਦੀ ਪ੍ਰੋਬਲਮ ਸੀਗੀ ਵੀ ਤਾਂ ਕਰਕੇ ਮਾਸੀ ਜੀ ਤੁਰ ਨਹੀਂ ਸਕਦੇ ਹੈਗੇ, ਵੀਲ ਚੇਅਰ 'ਚ ਤੁਰਦੇ ਨੇ, ਉਹਦੇ ਕਰਕੇ ਜੀ। ਪਰ ਮਿਲ ਕੇ ਇੰਨਾ ਵਧੀਆ ਲੱਗਿਆ, ਹੈ ਨਾ, ਵੀ ਜਿਹੜੇ ਇਹ ਦੋਸਤ ਮਿੱਤਰ ਵਾਲੇ ਆਪਣੇ ਫਰੈਂਡ ਸਰਕਲ ਵਾਲੇ ਰਿਸ਼ਤੇ ਹੁੰਦੇ ਨੇ ਨਾ, ਇਹ ਖੂਨ ਦੇ ਰਿਸ਼ਤਿਆਂ ਨਾਲੋਂ ਕਿਤੇ ਜ਼ਿਆਦਾ ਨੇ, ਹੈ ਨਾ। ਇੰਨੇ ਮਾਸੀ ਜੀ ਇਮੋਸ਼ਨਲ ਹੋਏ, ਮੰਮੀ ਵੀ ਜਣੀ ਹੋ ਗਏ, ਹੈ ਨਾ। ਚਲੋ ਜਿਵੇਂ ਕਹਿੰਦੇ ਵੀ ਮੈਨੂੰ ਉਹ ਟਾਈਮ ਯਾਦ ਆ ਗਿਆ ਵੀ ਜਦੋਂ ਆਪਾਂ ਪਹਿਲਾਂ, ਹੈ ਨਾ, ਵੀ ਵਰਤਦੇ ਸੀਗੇ, ਹੈ ਨਾ, ਇੱਕ ਦੂਜੇ ਨੂੰ ਜਾਣਦੇ ਸੀਗੇ। ਕਹਿੰਦੇ ਬਸ ਫਿਰ ਜਾਣੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ, 2-3 ਘੰਟੇ ਰੁਕੇ। ਫਿਰ ਕਹਿੰਦੇ ਸੀ, ਕਹਿੰਦੇ ਅਸੀਂ ਵੀ ਜ਼ਰੂਰ ਆਵਾਂਗੇ, ਵੀ ਫਿਰ ਤੁਸੀਂ ਵੀ ਆਇਓ। ਬਸ ਜੀ ਉੱਥੋਂ ਆ ਕੇ ਥੋੜ੍ਹੀ ਦੇਰ ਕੀਤੀ ਰੈਸਟ। ਰੈਸਟ ਕਰਨ ਤੋਂ ਬਾਅਦ ਮੇਰਾ ਨਾ ਸਿਰ ਇੰਨਾ ਦਰਦ ਕਰ ਰਿਹਾ ਸੀਗਾ, ਮੈਨੂੰ ਇਹ ਸੀ ਮੈਂ ਕਿਹਾ ਚਲੋ ਚਾਹ ਪੀ ਕੇ ਦੇਖਦੇ ਹਾਂ ਵੀ ਸ਼ਾਇਦ ਹਟ ਜਾਵੇ, ਪਰ ਇਹ ਹੋ ਗਿਆ ਵੀ ਚਾਹ ਪੀ ਜ਼ਰੂਰ ਲਈ ਪਰ ਸਿਰ ਦੇ ਵਿੱਚ ਕੋਈ ਫਰਕ ਨਹੀਂ ਸੀਗਾ। ਅਤੇ ਮੰਮੀ ਕਹਿੰਦੇ ਸੀਗੇ ਕੁਛ ਦਾਲ ਸਬਜ਼ੀ ਬਣਾਉਣ ਵਾਲੀ ਸੀ, ਆ ਕੇ ਦਾਲ ਸਬਜ਼ੀ ਹੈ ਨਹੀਂ ਸੀ, ਥੋੜ੍ਹੀ ਹੈਗੀ ਸੀ, ਆਲੂ ਪਕੌੜੇ ਵੜੀਆਂ ਜਿਹੜੇ ਕੱਲ੍ਹ ਬਣਾਏ ਸੀ ਉਹ ਪਏ ਸੀ, ਪਰ ਇਹ ਸੀਗਾ ਵੀ ਥੋੜ੍ਹੀ ਸੀਗੀ। ਫਿਰ ਬਾਹਰੋਂ ਭਿੰਡੀਆਂ ਤੋੜ ਕੇ ਮੰਮੀ ਭਿੰਡੀਆਂ ਕੱਟਦੇ ਸੀਗੇ। ਮੰਮੀ ਤਾਂ ਕਹਿੰਦੇ ਸੀਗੇ, ਕਹਿੰਦੇ ਵੀ ਅੰਦਰ ਗੈਸ 'ਤੇ ਬਣਾ ਲੈ। ਮੈਂ ਕਿਹਾ ਮੰਮੀ ਗਰਮੀ ਬਹੁਤ ਆ, ਵੀ ਉਹਦੇ ਨਾਲ ਤਾਂ ਬਿਹਤਰ ਹੈ ਵੀ ਬਾਹਰ ਸੌਖਾ ਲੱਗਦਾ ਜੀ, ਹੈ ਨਾ। ਅਤੇ ਫਿਰ ਮੰਮੀ ਕਹਿੰਦੇ ਚੱਲ ਮੈਂ ਆਟਾ ਗੁੰਨਣ ਲੱਗ ਗਈ ਸੀ, ਉਹਨਾਂ ਨੂੰ ਮੈਂ ਬਾਹਰ ਸਮਾਨ ਰੱਖਿਆ ਆਈ ਸੀਗੀ ਇਕੱਠਾ ਕਰਕੇ। ਮੈਂ ਕਿਹਾ ਵੀ ਚੱਲ ਤੁਸੀਂ ਇੱਦਾਂ ਕਰੋ ਵੀ ਹਜੇ ਮਤਲਬ ਸਬਜ਼ੀ ਰੱਖ ਲਓ ਚੁੱਲ੍ਹੇ 'ਤੇ, ਕਿਉਂਕਿ ਇਹ ਹੋ ਜਾਂਦਾ ਜੀ ਵੀ ਵਿਹੜੇ 'ਚ ਥੋੜ੍ਹੀ ਬਹੁਤੀ ਹਵਾ ਲੱਗਦੀ ਰਹਿੰਦੀ ਹੈ, ਪਰ ਅੰਦਰ ਨਹੀਂ ਹਵਾ ਲੱਗਦੀ ਹੈਗੀ, ਹੈ ਨਾ। ਹਵਾ ਚਲੋ ਇਹ ਹੁੰਦਾ ਵੀ ਪੱਖਾ ਲਗਾ ਤਾਂ ਜ਼ਰੂਰ ਲੈਂਦੇ ਹਾਂ, ਪਰ ਪੱਖਾ ਲਗਾ ਕੇ ਫਿਰ ਗੈਸ ਦਾ ਸੇਕ ਨਹੀਂ ਪੈਂਦਾ ਹੈਗਾ, ਹੈ ਨਾ। ਏਸੀ ਆਪਾਂ ਅਫੋਰਡ ਕਰਨ ਵਾਲੀ ਇੰਨੀ ਆਪਣੀ ਜਾਣੀ ਥੋੜ੍ਹੇ ਜਿਹਾ ਆਪਾਂ ਇੰਨੇ ਹਾਈ ਸਟੈਂਡਰਡ ਵਾਲੇ ਵੀ ਨਹੀਂ ਹੈਗੇ ਨਾ ਵੀ ਕਿਚਨ ਦੇ ਵਿੱਚ ਵੀ ਏਸੀ ਲਾਈਏ। ਬਸ ਜੀ ਮਜ਼ਾਕ ਕਰਦੀ ਹਾਂ ਨਾ, ਵੀ ਉਹਦੇ ਕਰਕੇ ਚੁੱਲ੍ਹੇ 'ਤੇ ਜੀ ਸੌਖਾ ਲੱਗਦਾ ਹੈ, ਹੈ ਨਾ। ਕੁਛ ਅੱਜ ਕੰਮ ਕਾਰ ਇਹ ਹੋ ਗਏ ਸੀ, ਇੱਕ ਤਾਂ ਸਿਰ ਬਹੁਤ ਦਰਦ ਕਰਦਾ ਸੀਗਾ, ਕੁਛ ਇਹਦੇ ਪਾਪਾ ਨੂੰ ਵੀ ਕੰਮ ਨਿਕਲ ਆਏ ਸੀਗੇ, ਉਹ ਗਏ ਹੋਏ ਸੀ ਮੇਰੀ ਮਾਸੀ ਜੀ ਉਹਨਾਂ ਕੋਲ, ਉਹਨਾਂ ਨੂੰ ਕੰਮ ਸੀਗਾ ਸਾਨੂੰ, ਤਾਂ ਕਰਕੇ ਉਹ ਉੱਥੇ ਗਏ ਹੋਏ ਸੀ। ਬਸ ਜੀ ਆਪਾਂ ਪਸ਼ੂਆਂ ਵਾਲੇ ਜਿਹੜੇ ਕੰਮ ਕਾਰ ਕਰਨੇ ਸੀ ਉਹ ਕਰਕੇ ਲੱਗੇ ਸੀਗੇ ਰੋਟੀ ਬਣਾਉਣ। ਰੋਟੀ ਬਣਾ ਕੇ ਦਾਲ ਸਬਜ਼ੀ ਆਪਾਂ ਬਣਾ ਲਈ ਸੀ। ਦਾਲ ਸਬਜ਼ੀ ਬਣਾ ਕੇ ਦੁੱਧ ਦਾ ਜਿਹੜਾ ਜੋ ਵੀ ਕੰਮ ਕਰਨੇ ਸੀ ਕਰਕੇ ਬਸ ਫੁਲਕੇ ਬਣਾਉਣ ਤੋਂ ਰਹਿੰਦੇ ਨੇ। ਫੁਲਕੇ ਬਣਾ ਕੇ ਹੁਣ ਹੁੰਦੇ ਹਾਂ ਫ੍ਰੀ।
ਫਤਿਹ ਨੂੰ ਦੀ ਵੀ ਵਿਚਾਰੇ ਦੀ ਅੱਜ ਡਿਊਟੀ ਲੱਗੀ ਸੀ, ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੂੰ ਇੱਦਾਂ ਕਰ ਵੀ ਹੈ ਨਾ ਵੀ ਧੂਣਾ ਲਗਾ ਦਿੰਦੇ ਹਾਂ ਹੈ ਨਾ, ਥੋੜ੍ਹਾ ਜਿਹਾ ਨਾ ਅਸੀਂ ਮਤਲਬ ਤਸਲੇ ਦੇ ਵਿੱਚ ਥੋੜ੍ਹਾ ਧੂਣਾ ਕਰ ਦਿੰਦੇ ਹੁੰਦੇ ਹਾਂ ਪਸ਼ੂਆਂ ਨੂੰ। ਫਿਰ ਵੈਸੇ ਤਾਂ ਉਹਨਾਂ ਦੇ ਚਲੋ ਇਹ ਹੋ ਜਾਂਦਾ ਮੱਛਰਦਾਨੀ ਲਗਾ ਦਿੰਦੇ ਨੇ। ਇੱਕ ਵਾਰ ਧੂਣਾ ਕਰਕੇ ਜਿਹੜਾ ਮੱਛਰ ਹੁੰਦਾ ਨਾ ਬਾਹਰ ਨਿਕਲ ਜਾਂਦਾ, ਫਿਰ ਮੱਛਰਦਾਨੀ ਲਗਾ ਕੇ ਫਿਰ ਆਰਾਮ ਨਾਲ ਨਾ ਰਾਤ ਭਰ ਬੈਠੀਆਂ ਰਹਿੰਦੀਆਂ ਨੇ ਪੱਖੇ ਥੱਲੇ। ਤਾਂ ਕਰਕੇ ਬਸ ਉਹਨੂੰ ਵੀ ਇਹ ਡਿਊਟੀ ਸੰਭਾਈ ਹੋਈ ਸੀਗੀ ਵੀ ਚੱਲ ਤੂੰ ਆਪਦਾ ਕੰਮ ਕਰ। ਬਾਕੀ ਉਹਦੇ ਪਾਪਾ ਵੀ ਆਉਣ ਵਾਲੇ ਹੀ ਸੀਗੇ। ਉਹਨਾਂ ਦਾ ਬਸ ਜੀ ਤੁਹਾਨੂੰ ਪਤਾ ਨਾ ਕਬੀਲਦਾਰੀ 'ਚ ਸੌ ਕੰਮ ਕਾਰ ਹੋ ਜਾਂਦੇ। ਬਸ ਹੁਣ ਇਹ ਸੀਗਾ ਵੀ ਬੇਵਾ ਹੋਈ ਪਈ ਸੀਗੀ ਵੀ ਫੁਲਕੇ ਬਣਾ ਕੇ ਹੁਣ ਤਾਂ ਰੈਸਟ ਕਰਨੀ ਆ, ਹੋਰ ਕੋਈ ਕੰਮ ਨਹੀਂ ਕਰਨਾ ਹੈਗਾ। ਸਵੇਰੇ ਉੱਠ ਕੇ ਜੋ ਕੰਮ ਰਹਿ ਗਏ ਸਵੇਰੇ ਕਰਾਂਗੇ। ਬਸ ਜੀ ਇੱਥੇ ਹੀ ਕਰਦੇ ਹਾਂ blog the and. Okay, bye, take care.